ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਅੱਜ ਹਲਕਾ ਜੰਡਿਆਲਾ ਗੁਰੂ ਦੇ ਪੰਦਰਾਂ ਪਿੰਡਾਂ ਦਾ ਵਿਕਾਸ ਕਾਰਜਾਂ ਦਾ ਉਦਘਾਟਨ ਦੀ ਸ਼ੁਰੂਆਤ ਕੀਤੀ ਗਈ। ਦੱਸਿਆ ਕਿ ਇਨ੍ਹਾਂ ਪਿੰਡਾਂ ਵਿੱਚ ਵਾਟਰ ਸਪਲਾਈ ਅਤੇ ਸੈਨੀਟਾਈਜ਼ਰ ਤੋਂ ਇਲਾਵਾ ਗਲੀਆਂ, ਨਾਲੀਆਂ ਅਤੇ ਲਿੰਕ ਸੜਕਾਂ ਬਣਾਈਆਂ ਜਾਣਗੀਆਂ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਹਾਂਜੀ ਜੀ।
ਅੱਜ ਸਾਡੇ ਜੰਡਿਆਲਾ ਗੁਰੂ ਹਲਕੇ ਵਾਸਤੇ ਬੜੀ ਇੱਕ ਖੁਸ਼ੀ ਵਾਲੀ ਗੱਲ ਆ ਕਿ ਸਾਡਾ ਇੱਕ ਅਹਿਮ ਪਿੰਡ ਆ ਸਰਜਾ, ਤੇ ਸਰਜੇ ਤੋਂ ਲੈ ਕੇ ਜੋਧਾ ਨਗਰੀ ਤੱਕ ਜਿਹੜੀ ਫਿਰਨੀ ਆ, ਇਹਦੀ ਬੜੇ ਲੰਬੇ ਸਮੇਂ ਤੋਂ ਦੋਨਾਂ ਪਿੰਡਾਂ ਦੀ ਅ, ਬੜੀ ਮੰਗ ਸੀਗੀ, ਸਰਜਾ ਅ, ਸਰਜੇ ਦੇ ਲੋਕਾਂ ਦੀ ਵੀ ਤੇ ਜੋਧਾ ਨਗਰੀ ਤੋਂ ਵੀ, ਤੇ ਇਹਨੂੰ ਜਿਹੜਾ ਆ ਉਹ ਫਿਰਨੀ ਬਣਾਈ ਜਾਵੇ। ਸੋ ਅਸੀਂ ਇਹਨੂੰ ਲਗਭਗ ਸਾਢੇ ਨੌ ਸੌ ਮੀਟਰ ਦੀ ਜਿਹੜੀ ਆ ਫਿਰਨੀ ਆ ਤੇ ਉਨੱਤੀ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਸੈਂਕਸ਼ਨ ਕਰਕੇ ਦਸ ਫੁੱਟ ਅ, ਜਿਹੜੀ ਚੌੜੀ ਫਿਰਨੀ ਆ ਇਹ ਬਣਾਉਣ ਦਾ ਨੀਂਹ ਪੱਥਰ ਰੱਖਿਆ। ਲੋਕਾਂ ਲਈ ਫਿਰਨੀ ਬਣੂਗੀ, ਮਜ਼ਬੂਤ ਬਣੂਗੀ। ਸੋ ਮੇਰੇ ਵੱਲੋਂ ਇਹ ਦੋਨਾਂ ਪਿੰਡਾਂ ਦੇ ਵਸਨੀਕਾਂ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈ। ਸਾਡੇ ਸਰਦਾਰ ਗੁਰਮੁਖ ਸਿੰਘ ਜੀ ਸਰਜਾ ਸਾਹਿਬ, ਸਾਡੇ ਭੈਣ ਜੀ ਅਹ, ਗੁਰਮੀਤ ਕੌਰ ਜੀ, ਇਹ ਦੋਨੇ ਹੀ ਅ, ਇਹਨਾਂ ਦੇ ਪਿੰਡ ਆਪਸ ਦੇ ਵਿੱਚ ਜੋੜਦੀ ਆ ਇਹ ਜਿਹੜੀ ਫਿਰਨੀ ਆ। ਸੋ ਇਹਨਾਂ ਦੋਵਾਂ ਪਿੰਡਾਂ ਨੂੰ ਬਹੁਤ ਫਾਇਦਾ ਹੋਊਗਾ। ਇਸ ਤੋਂ ਇਲਾਵਾ ਅੱਜ ਅਸੀਂ ਮੁੱਛਲ ਪਿੰਡ ਦੇ ਵਿੱਚ, ਅ, ਤਰਸਿੱਕੇ ਦੇ ਵਿੱਚ, ਖਜਾਲੇ ਦੇ ਵਿੱਚ, ਅ, ਰਸੂਲਪੁਰ ਦੇ ਵਿੱਚ ਅਸੀਂ ਜਿਹੜੇ ਪਬਲਿਕ ਜਿਹੜੇ ਹੈਲਥ ਨੇ, ਉਹ ਜਿਹੜੀਆਂ ਜਿੱਥੇ ਵੀ ਟਾਂਕੀਆਂ ਨੇ, ਉਹਨਾਂ ਨੂੰ ਚਾਰ ਦੀਵਾਰੀ ਉਹਨਾਂ ਦਾ ਕੰਮ, ਅ, ਚਾਰ ਦੀਵਾਰੀ ਕਰਨ ਦਾ ਕੰਮ ਵੀ ਜਿਹੜਾ ਉਹ ਸ਼ੁਰੂ ਕੀਤਾ, ਜਿਹਦੇ ਨਾਲ ਕਾਫੀ ਅ, ਪੂਰਾ ਇੱਧਰ ਦਾ ਜਿਹੜਾ ਇਲਾਕਾ ਹੈ ਉਹਨੂੰ ਬਹੁਤ ਫਾਇਦਾ ਮਿਲੂਗਾ। ਬਹੁਤ ਬਹੁਤ
ਇਹ ਚਾਲੂ ਕਦੋਂ ਹੋਊਗੀ ਮੰਤਰੀ ਸਾਹਿਬ?